Hello, sat sri akal. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਜਿਵੇਂ ਕਿ ਗਰਮੀਆਂ ਦਾ ਜਿਹੜਾ ਹੁਣ ਟਾਈਮ ਆ ਗਿਆ, ਗਰਮੀ ਬਹੁਤ ਜ਼ਿਆਦਾ ਹੋ ਗਈ ਤੇ ਗਰਮੀਆਂ ਦੇ ਵਿੱਚ ਆਪਾਂ ਨੂੰ ਆਪਣੀ ਸਕਿਨ ਦਾ ਤੇ ਪੂਰਾ ਧਿਆਨ ਰੱਖਣਾ ਪਊਗਾ। ਤੇ ਬਾਕੀ ਸੈਲਡ ਵਗੈਰਾ ਹਨਾ, ਫਰੂਟ, ਪਾਣੀ ਵੱਧ ਤੋਂ ਵੱਧ ਪੀਓ। ਬਹੁਤ ਜ਼ਿਆਦਾ ਗਰਮੀ ਆ ਗਈ, ਜ਼ਿਆਦਾ ਸੈਲਡ ਤੇ ਆਪਣਾ ਪਾਣੀ ਦਾ ਹੀ ਹਨਾ ਰੱਖੋ। ਬਹੁਤ ਜ਼ਿਆਦਾ ਗਰਮੀ ਇਸ ਵਾਰ ਪੈਣ ਵਾਲੀ ਆ ਤੇ ਗਰਮੀਆਂ ਦੇ ਲਈ ਆਪਾਂ ਬਹੁਤ ਵਧੀਆ ਤੁਹਾਡੇ ਨਾਲ ਅੱਜ ਇੱਕ ਜਿਹੜਾ ਪੈਕ ਆਪਾਂ ਸ਼ੇਅਰ ਕਰਨ ਜਾ ਰਹੀ ਹਾਂ ਤੁਹਾਡੇ ਨਾਲ। ਤੇ ਬਹੁਤ ਵਧੀਆ ਪੈਕ ਆ, ਜਿਹਨੂੰ ਕਿ ਆਪਾਂ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਹਾਂ, ਯਾਨੀ ਕਿ ਖਰਾਬ ਸਮਝ ਕੇ ਹਨਾ ਸਿੱਟ ਦਿੰਦੇ ਆ, ਤੇ ਉਹੀ ਚੀਜ਼ ਆਪਾਂ ਅੱਜ ਲਵਾਂਗੇ ਤੇ ਬਹੁਤ ਵਧੀਆ ਜਿਹੜਾ ਇਹਦਾ ਪੈਕ ਬਣ ਕੇ ਤਿਆਰ ਹੋਊਗਾ। ਇਹਨੂੰ ਤੁਸੀਂ ਹਫਤੇ ਦੇ ਵਿੱਚ 3 ਵਾਰ ਲਾ ਸਕਦੇ ਹੋ, 2 ਵਾਰ ਲਾ ਸਕਦੇ ਹੋ। ਜੇਕਰ ਤੁਹਾਡਾ ਡੇਲੀ ਦਾ ਜਾਣਾ ਆਉਣਾ ਬਾਹਰ ਹਨਾ, ਤੇ ਤਾਂ ਤੁਸੀਂ 4 ਵਾਰ ਵੀ ਹਫਤੇ ਦੇ ਵਿੱਚ ਲਾ ਸਕਦੇ ਹੋ। ਜਿਵੇਂ ਕਿ ਸਨ ਟੈਨ ਹੋ ਜਾਂਦਾ ਜਾਂ ਆਪਣੀ ਹੁਣ ਜ਼ਿਆਦਾ ਬਾਹਰ ਜਾਂਦੇ ਆ, ਸਕਿਨ ਮੁਰਝਾ ਜਿਹੀ ਜਾਂਦੀ ਆ ਹਨਾ, ਤਾਂ ਉਹਦੇ ਲਈ ਸਭ ਤੋਂ ਵਧੀਆ ਜਿਹੜਾ ਇਹ ਫੇਸ ਪੈਕ ਆ, ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ, ਨਾਲੇ ਮੈਂ ਲਾਉਣਾ ਸ਼ੁਰੂ ਕਰੂੰਗੀ। ਤੇ ਬਹੁਤ ਹੀ ਵਧੀਆ ਗਰਮੀਆਂ ਵਾਲਾ ਜਿਹੜਾ ਪੈਕ ਆ ਇਹ, ਤੇ ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖਿਓ, ਤੁਹਾਨੂੰ ਵਧੀਆ ਲੱਗੂਗਾ। ਠੀਕ ਹੈ ਜੀ, ਤੁਹਾਡਾ ਰੰਗ ਵੀ ਗੋਰਾ ਹੋਊ, ਕੋਈ ਦਾਗ ਧੱਬੇ ਨੇਗੇ ਤੇ ਜਿਵੇਂ ਸਕਿਨ ਬਾਹਰ ਜਾਂਦੇ ਧੁੱਪ ਦੇ ਵਿੱਚ ਕੁਝ ਹੀ ਘੰਟਿਆਂ ਦੇ ਵਿੱਚ ਮੁਰਝਾ ਜਾਂਦੀ ਆ ਹਨਾ, ਤਾਂ ਬਹੁਤ ਵਧੀਆ ਪੈਕ ਆ, ਜ਼ਰੂਰ ਟਰਾਈ ਕਰਿਓ ਇਹਨੂੰ। ਤੇ ਆਪਾਂ ਚਲੋ ਜੀ ਕਿਚਨ 'ਚ ਚੱਲਦੇ ਆਂ, ਪੈਕ ਬਣਾਉਣਾ ਸ਼ੁਰੂ ਕਰਦੇ ਆਂ ਤੇ ਤੁਹਾਨੂੰ ਲਾ ਕੇ ਦਿਖਾਉਂਦੇ ਹਾਂ। ਜੇਕਰ ਤੁਹਾਨੂੰ ਅੱਜ ਵਾਲਾ ਜਿਹੜਾ ਇਹ ਪੈਕ ਆ ਵਧੀਆ ਲੱਗਿਆ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਣੇ WhatsApp group ਤੇ, ਤੇ ਨਾਲੇ ਲਾਈਕ ਕਰਿਓ ਜੀ ਵੀਡੀਓ ਨੂੰ। ਠੀਕ ਹੈ ਜੀ, ਤੇ ਆਪਾਂ ਚੱਲਦੇ ਹਾਂ ਹੁਣ ਕਿਚਨ 'ਚ। ਸੋਹਣੇ ਸੋਹਣੇ ਕਮੈਂਟ ਕਰਕੇ ਵੀ ਦੱਸਿਓ ਵੀ ਤੁਹਾਨੂੰ ਇਹ ਜਿਹੜਾ ਕਿਸ ਤਰ੍ਹਾਂ ਲੱਗਿਆ। ਮੈਂ ਗਰਮੀ ਦੇ ਵਿੱਚ ਬੈਠੀ, ਪੱਖਾ ਮੈਂ ਬੰਦ ਕੀਤਾ ਹੋਇਆਗਾ ਕਿਉਂਕਿ ਫਿਰ ਆਵਾਜ਼ ਨਹੀਂ ਆਉਂਦੀ ਹੈਗੀ। ਤੇ ਬਾਕੀ ਮੈਨੂੰ ਜ਼ੁਕਾਮ ਵੀ ਹੋਇਆ, ਮੇਰੀ ਆਵਾਜ਼ ਤੋਂ ਤੁਹਾਨੂੰ ਪਤਾ ਵੀ ਲੱਗਦਾ ਹੋਊਗਾ। ਤੇ ਚੱਲਦੇ ਆਪਾਂ ਹੁਣ ਹਨਾ ਕਿਚਨ 'ਚ ਚੱਲ ਕੇ ਪੈਕ ਬਣਾਉਣਾ ਸ਼ੁਰੂ ਕਰਦੇ ਹਾਂ। ਸਿਰਫ ਆਪਾਂ ਲੈਣੀਆਂ ਨੇ 3 ਚੀਜ਼ਾਂ, 2 ਚੀਜ਼ਾਂ ਤਾਂ ਉਹੀ ਨੇ ਜਿਹੜੀਆਂ ਆਪਾਂ ਇੱਕ ਚੀਜ਼ ਤਾਂ ਵੇਸਟ ਕਰਕੇ ਆਪਾਂ ਡੇਗ ਦਿੰਨੇ ਆ ਕੂੜੇ ਦੇ ਵਿੱਚ ਹਨਾ, ਵੇਸਟ ਕਰ ਦਿੰਨੇ ਆ ਉਹਨੂੰ ਵੀ ਨਹੀਂ ਕੰਮ ਦੀ, ਪਰ ਉਹ ਬਹੁਤ ਕੰਮ ਦੇ ਆ। ਠੀਕ ਆ ਜੀ, ਚਲੋ ਜੀ ਆਪਾਂ ਅੱਜ ਉਹਨਾਂ ਦੀ ਪੈਕ ਬਣਾਉਣਾ ਤੁਹਾਨੂੰ ਦੱਸਦੇ ਆ। ਕਿਚਨ 'ਚ ਚੱਲਦੇ ਆ ਉਹਦੇ ਲਈ ਆਪਾਂ। ਲਓ ਜੀ, ਆਪਾਂ ਕਿਚਨ 'ਚ ਆ ਗਏ ਆ ਤੇ ਆਪਾਂ ਪਹਿਲਾਂ ਫਰਿੱਜ ਦੇ ਵਿੱਚੋਂ ਕੱਢ ਲਈਏ, ਦਿਖਾਉਣੇ ਤੁਹਾਨੂੰ ਕਿਸ ਚੀਜ਼ ਦਾ ਆਪਾਂ ਬਣਾ ਰਹੇ ਹਾਂ ਅੱਜ ਪੈਕ। ਠੀਕ ਆ ਜੀ, ਲਓ ਜੀ, ਲਓ ਜੀ, ਅੱਜ ਆਪਾਂ ਬਣਾਵਾਂਗੇ ਪਪੀਤੇ ਤੋਂ ਪੈਕ, ਪਪੀਤੇ ਦਾ ਬਣਾਵਾਂਗੇ ਤੇ ਨਾਲ ਹੀ ਆਪਾਂ ਜਿਹੜੇ ਬੀਜ ਨੇ, ਆਹ ਵਾਲੇ ਬੀਜ ਨੇ ਪਪੀਤੇ ਦੇ, ਇਹ ਵੀ ਲਵਾਂਗੇ। ਇਹਨੂੰ ਆਪਾਂ ਪਪੀਤੇ ਨੂੰ ਆਪਾਂ ਖਾ ਲੈਂਦੇ ਆ, ਪਰ ਜਿਹੜੇ ਇਹਦੇ ਬੀਜ ਹੁੰਦੇ ਨੇ ਉਹਨਾਂ ਨੂੰ ਆਪਾਂ ਕੱਢ ਕੇ ਸਿੱਟ ਦਿੰਦੇ ਆ ਕੂੜੇ ਵਿੱਚ ਹਨਾ, ਵੀ ਇਹ ਬੇਕਾਰ ਨੇ। ਇਹਨਾਂ ਨੂੰ ਵੀ ਅੱਜ ਆਪਾਂ ਵਿੱਚ ਲਵਾਂਗੇ ਪੈਕ ਬਣਾਉਣ ਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਹੁੰਦੇ ਨੇ, ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਨਾਲ ਆਪਾਂ ਲੈਣਾ ਪਪੀਤਾ। ਠੀਕ ਆ ਜੀ, ਤੇ ਚਲੋ ਜੀ ਪਹਿਲਾਂ ਆਪਾਂ ਥੋੜੇ ਜਿਹੇ ਬੀਜ ਕੱਢ ਲੈਂਦੇ ਆ।
ਤੁਸੀਂ ਹਫਤੇ ਵਿੱਚ ਇਹਨੂੰ 3 ਵਾਰ ਲਾਓ। ਜੇਕਰ ਜ਼ਿਆਦਾ ਬਾਹਰ ਜਾਂਦੇ ਹੋ ਤੁਸੀਂ, ਜਾਣਾ ਆਉਣਾ ਤੁਹਾਡਾ ਜ਼ਿਆਦਾ ਹੈਗਾ, ਤਾਂ ਤੁਸੀਂ ਹਫਤੇ ਵਿੱਚ ਇਹਨੂੰ 4 ਵਾਰ ਵੀ ਲਾ ਸਕਦੇ ਹੋ, ਕੋਈ ਨੁਕਸਾਨ ਨਹੀਂ ਇਹਦਾ। ਠੀਕ ਆ ਜੀ। ਲਓ ਜੀ, ਇੰਨੇ ਕੁ ਆਪਾਂ ਲੈ ਲਏ ਪਪੀਤੇ ਦੇ ਜਿਹੜੇ ਬੀਜ ਸੀਗੇ। ਕੁਛ ਵੀ ਆਪਾਂ ਵੇਸਟ ਨਹੀਂ ਡੇਗਣਾ ਇਹਦੇ ਵਿੱਚੋਂ। ਠੀਕ ਆ ਜੀ। ਲਓ ਜੀ, ਇਹਨੂੰ ਬਣਾ ਕੇ ਤੁਸੀਂ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖਣਾ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖਣਾ ਤੁਸੀਂ, ਬਾਹਰ ਨਹੀਂ ਰੱਖਣਾ ਇਹਨੂੰ। ਜੇ ਆਪਾਂ ਬਾਹਰ ਰੱਖਾਂਗੇ ਫਿਰ ਇਹ ਖਰਾਬ ਹੋ ਜੂ। ਤੇ ਫਰਿੱਜ ਵਿੱਚ ਆਪਾਂ ਇਹਨੂੰ ਇੱਕ ਹਫ਼ਤੇ ਲਈ ਰੱਖ ਸਕਦੇ ਆ, ਵੱਧ ਨਹੀਂ ਆਪਾਂ ਰੱਖ ਸਕਦੇ। ਇੱਕ ਹਫ਼ਤੇ ਲਈ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਠੀਕ ਆ ਜੀ। ਤੇ ਲਓ ਜੀ, ਛਿਲਕਾ ਆਪਾਂ ਲਾਹ ਦਿੰਦੇ ਆ। ਤੇ ਜਿਹੜੇ ਛਿਲਕੇ ਨੇ, ਇਹ ਛਿਲਕਿਆਂ ਦਾ ਵੀ ਤੁਹਾਨੂੰ ਅੱਗੇ ਆਪਾਂ ਦੱਸਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ ਵੀ ਆਪਾਂ ਇਹਦਾ ਕੀ ਕਰ ਸਕਦੇ ਹਾਂ। ਜੇ ਵੈਸੇ ਦੱਸ ਹੀ ਦਿੰਦੇ ਹਾਂ, ਜੇਕਰ ਤੁਹਾਡੇ ਪਲਾਂਟ ਨੇ ਤਾਂ ਤੁਸੀਂ ਪਾਣੀ ਪਾਓ, ਵਿੱਚ ਬੀਜ ਪਾਓ ਤੇ ਛਿਲਕੇ ਪਾਓ, ਗ੍ਰਾਈਂਡ ਕਰੋ। ਗ੍ਰਾਈਂਡ ਕਰਕੇ ਵਿੱਚੋਂ ਪਾਣੀ ਮਿਕਸ ਕਰੋ ਕਾਫੀ ਸਾਰਾ, ਫਿਰ ਆਪਣੇ ਜਿੰਨੇ ਵੀ ਪੌਦੇ ਨੇ ਉਹਨਾਂ ਵਿੱਚ ਪਾ ਦਿਓ। ਇਹ ਵੀ ਬਹੁਤ ਵਧੀਆ ਇੱਕ ਲਿਕੁਇਡ ਖਾਦ ਜਿਹੜੀ ਤਿਆਰ ਹੋਊਗੀ। ਤੇ ਲਓ ਜੀ, ਆਪਾਂ ਛੋਟੇ ਛੋਟੇ ਪੀਸ ਕਰ ਲੈਂਦੇ ਆ। ਤੇ ਇੱਕ ਚੀਜ਼ ਇਹਦੇ ਵਿੱਚ ਆਪਾਂ ਹੋਰ ਪਾਵਾਂਗੇ, ਉਹ ਆਪਾਂ ਐਂਡ 'ਚ ਪਾਵਾਂਗੇ, ਐਂਡ ਤੇ ਉਹ ਬਾਅਦ ਦੇ ਵਿੱਚ ਦਿਖਾਵਾਂਗੇ। ਲਓ ਜੀ, ਲਓ ਜੀ, ਇਹਨੂੰ ਹੁਣ ਆਪਾਂ ਮਿਕਸੀ ਦੇ ਵਿੱਚ ਜਾਂ ਤੁਸੀਂ ਉਦਾਂ ਕੁੱਟ ਲਓ, ਜਿਵੇਂ ਕੋਈ ਚੀਜ਼ ਕੁੱਟਣ ਲਈ ਸਿਲਵੱਟਾ ਕੋਈ ਹੈਗਾ ਤੁਹਾਡੇ ਕੋਲ, ਕੁੰਡੀ ਜੀ ਕਹਿੰਦੇ ਜਿਹਨੂੰ ਆਪਾਂ, ਉਹਦੇ ਨਾਲ ਵੀ ਕੁੱਟ ਸਕਦੇ ਹੋ। ਪਰ ਮੇਰੀ ਜਿਹੜੀ ਇਹ ਕੁੰਡੀ, ਇਹਦੇ ਵਿੱਚ ਜ਼ਿਆਦਾਤਰ ਮੈਂ ਲਸਣ ਮਿਰਚ ਜਿਹੜੀ ਉਹ ਰਗੜਦੀ ਆ, ਤਾਂ ਕਰਕੇ ਆਪਾਂ ਇਹਦੇ ਵਿੱਚ ਨਹੀਂ ਉਹ ਕਰਦੇ। ਮਿਕਸੀ ਮੇਰੀ ਖਰਾਬ ਆ ਤੇ ਆਪਾਂ ਇਹਨੂੰ ਬਲੈਂਡਰ ਦੇ ਨਾਲ ਉਹ ਕਰ ਲਵਾਂਗੇ, ਇਹਦਾ ਪੇਸਟ ਬਣਾ ਲਵਾਂਗੇ। ਤੇ ਇਹਦੇ ਵਿੱਚ ਕੋਈ ਪਾਣੀ ਪਾਉਣ ਦੀ ਕੋਈ ਵੀ ਲੋੜ ਨਹੀਂ। ਜੇਕਰ ਤੁਹਾਡੇ ਘਰ ਲੱਗੇ ਹੋਏ ਨੇ ਪਪੀਤੇ ਵੀ ਨਹੀਂ ਪੱਕਿਆ ਹੋਇਆ, ਕਿਉਂਕਿ ਆਪਾਂ ਜਿਹੜਾ ਪਪੀਤਾ ਲਿਆ ਇਹ ਪੱਕਿਆ ਹੋਇਆ ਲਿਆ, ਇਹਦੇ ਵਿੱਚ ਦੁੱਧ ਜਾਂ ਗੁਲਾਬ ਜਲ ਮਿਕਸ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜੇਕਰ ਤੁਹਾਡੇ ਕੋਲੇ ਕੱਚਾ ਤਾਂ ਉਹਦੇ ਵਿੱਚ ਤੁਸੀਂ ਗੁਲਾਬ ਜਲ ਜਾਂ ਦੁੱਧ ਮਿਕਸ ਕਰ ਸਕਦੇ ਹੋ। ਠੀਕ ਆ, ਆਪਾਂ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ, ਕਈਆਂ ਦੇ ਘਰ ਵੀ ਲੱਗਦੇ ਨੇ ਤਾਂ ਤੁਸੀਂ ਉੱਦਾਂ ਵੀ ਕਰ ਸਕਦੇ ਹੋ। ਕਈ ਭੈਣਾਂ ਨੂੰ ਇਹ ਹੋ ਜਾਂਦਾ ਵੀ ਸਾਡੇ ਕੋਲ ਮਿਕਸੀ ਨਹੀਂ, ਅਸੀਂ ਕਿਵੇਂ ਕਰੀਏ, ਹਨਾ। ਕੁੱਟ ਵੀ ਸਕਦੇ ਹੋ ਤੁਸੀਂ ਇਹਨੂੰ, ਕਿਸੇ ਕੁੰਡੀ ਨਾਲ ਕੁੱਟ ਕੇ ਵੀ ਬਣਾ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਲਓ ਜੀ, ਇਹ ਇਸ ਤਰ੍ਹਾਂ ਦਾ ਦੇਖੋ ਬਣ ਗਿਆ ਬਿਲਕੁਲ। ਤੇ ਆਪਾਂ ਇਹਨੂੰ ਹੁਣ ਇਹਦੇ ਵਿੱਚ ਟ੍ਰਾਂਸਫਰ ਕਰ ਲੈਂਦੇ ਹਾਂ। ਠੀਕ ਆ ਜੀ, ਇੱਕ ਹਫ਼ਤੇ ਲਈ ਬਣਾਓ, ਚਾਹੇ 5 ਦਿਨਾਂ ਲਈ ਬਣਾਓ, ਚਾਹੇ ਤੁਸੀਂ ਡੇਲੀ ਬਣਾ ਕੇ ਲਾਓ, ਕੋਈ ਚੱਕਰ ਨਹੀਂ ਹੈਗਾ। ਠੀਕ ਆ ਜੀ, ਵੈਸੇ ਆਪਾਂ ਇਹਨੂੰ ਇੱਕ ਹਫ਼ਤੇ ਲਈ ਰੱਖ ਸਕਦੇ ਹਾਂ ਸਟੋਰ ਕਰਕੇ, ਫਰਿੱਜ ਦੇ ਵਿੱਚ ਰੱਖਣਾ, ਬਾਹਰ ਆਪਾਂ ਨਹੀਂ ਰੱਖਣਾ ਹੈਗਾ। ਤੇ ਲਓ ਜੀ, ਲਾਸਟ ਜਿਹੜਾ ਇਹਦੇ ਵਿੱਚ ਆਪਾਂ ਪਾਉਣਾ, ਉਹ ਆਪਾਂ ਪਾਉਣਾਗਾ ਚੌਲਾਂ ਦਾ ਆਟਾ। ਠੀਕ ਆ ਜੀ, ਇਹ ਵੀ ਤੁਸੀਂ ਇਕੱਠਾ ਪੀਸ ਕੇ ਰੱਖ ਸਕਦੇ ਹੋ। ਠੀਕ ਆ ਜੀ, ਚੌਲਾਂ ਦਾ ਆਟਾ ਪਾਉਣਾ ਇਹਦੇ ਵਿੱਚ 1 ਚਮਚ ਜਾਂ 1.5 ਚਮਚ, ਜਿਵੇਂ ਤੁਹਾਨੂੰ ਲੱਗਦਾ, ਕਿਉਂਕਿ ਇਹ ਵੀ ਥੋੜਾ ਜਿਹਾ ਫੁੱਲੂਗਾ ਚੌਲਾਂ ਦਾ ਆਟਾ। ਤੇ ਲਓ ਜੀ, ਬਸ ਇਹ ਦੋ ਹੀ ਚੀਜ਼ਾਂ ਆਪਾਂ, ਬਸ ਇੱਕ ਪਪੀਤੇ ਦੇ ਬੀਜ ਹੋ ਗਏ, ਪਪੀਤਾ ਹੋ ਗਿਆ, ਤੇ ਤੀਸਰੀ ਚੀਜ਼ ਆਪਾਂ ਇਹਦੇ ਵਿੱਚ ਜਿਹੜੀ ਚੌਲਾਂ ਦਾ ਆਟਾ ਪਾਇਆ। ਠੀਕ ਆ ਜੀ, ਤੇ ਆਪਣਾ ਪੈਕ ਆ ਜਿਹੜਾ ਗਰਮੀਆਂ ਦਾ ਬਣ ਕੇ ਤਿਆਰ ਆ। ਇਹਨੂੰ ਆਪਾਂ 15-20 ਮਿੰਟ ਰੱਖਣਾ। ਠੀਕ ਆ ਜੀ, ਪੈਕ। ਚਲੋ ਜੀ, ਆਪਾਂ ਅੰਦਰ ਚੱਲਦੇ ਹਾਂ, ਤੁਹਾਨੂੰ ਲਾ ਕੇ ਦਿਖਾਉਣੇ ਆ। ਤੇ ਬਹੁਤ ਵਧੀਆ ਜਿਹੜਾ ਪੈਕ ਅੱਜ ਤੱਕ ਮੈਨੂੰ ਲੱਗਦਾ ਤੁਹਾਨੂੰ ਨਹੀਂ ਕਿਸੇ ਨੇ ਦੱਸਿਆ ਹੋਣਾ। ਪਹਿਲਾਂ ਆਪਾਂ ਇਹਨੂੰ ਇਹਦੇ ਵਿੱਚ ਪਾ ਲੈਂਦੇ ਆ। ਇਸ ਤਰ੍ਹਾਂ ਕੋਈ ਵੀ ਕੰਟੇਨਰ ਲਓ, ਛੋਟੀ ਜਿਹੀ ਡੱਬੀ, ਉਹਦੇ ਵਿੱਚ ਇਹਨੂੰ ਪਾ ਕੇ ਫਰਿੱਜ 'ਚ ਰੱਖ ਦਿਓ। ਲਓ ਜੀ, ਇਸ ਤਰ੍ਹਾਂ ਇਹ ਬਣ ਕੇ ਤਿਆਰ ਆ, ਦੇਖੋ। ਲਓ ਜੀ, ਪੈਕ ਆਪਾਂ ਤੁਹਾਨੂੰ ਲਾ ਕੇ ਦਿਖਾਉਣੇ ਆ ਤੇ ਜਰੂਰ ਟਰਾਈ ਕਰਿਓ। ਤੇ ਗਰਮੀਆਂ ਦੇ ਵਿੱਚ ਆਪਣਾ ਜਿਹੜਾ ਫੇਸ ਆਪਾਂ ਵਾਸ਼ ਕਰਨਾ, ਉਹ ਹਮੇਸ਼ਾ ਆਪਾਂ ਠੰਡੇ ਪਾਣੀ ਨਾਲ ਹੀ ਵਾਸ਼ ਕਰਨਾ। ਠੀਕ ਆ ਜੀ, ਤੇ ਲਓ ਜੀ, ਜਿਵੇਂ ਤੁਸੀਂ ਹਫਤੇ ਦੇ ਵਿੱਚ ਇਹਨੂੰ 2 ਵਾਰ ਲਾ ਰਹੇ ਹੋ, 3 ਵਾਰ ਲਾ ਰਹੇ ਹੋ, ਤੁਸੀਂ ਉਸ ਹਿਸਾਬ ਨਾਲ ਬਣਾ ਲਿਓ। ਤੇ ਬਸ ਥੋੜਾ ਜਿਹਾ ਜਿਵੇਂ ਆਪਾਂ ਲੈਣਾ ਕੰਟੇਨਰ ਦੇ ਵਿੱਚ, ਕਿਸੇ ਵੀ ਕੌਲੀ ਦੇ ਵਿੱਚ, ਕੰਟੇਨਰ ਵਿੱਚੋਂ ਕੱਢਣਾ ਤੇ ਇਹਨੂੰ ਲਾ ਲਵੋ। ਬਾਕੀ ਨੂੰ ਆਪਾਂ ਫਰਿੱਜ ਦੇ ਵਿੱਚ ਰੱਖ ਦੇਵਾਂਗੇ। ਠੀਕ ਆ ਜੀ, ਬਹੁਤ ਹੀ ਉਹ ਹੈਗਾ। ਤੇ 15-20 ਮਿੰਟ ਲਾ ਕੇ ਰੱਖੋ, ਜਦੋਂ ਸੁੱਕ ਜੇ ਤਾਂ ਹਲਕਾ ਜਿਹਾ ਠੰਡੇ ਪਾਣੀ ਦਾ ਸਿੱਟਾ ਮਾਰੋ ਤੇ ਇਹਨੂੰ ਮਸਾਜ ਕਰਦੇ ਹੋਏ ਲਾ ਦਿਓ। ਠੀਕ ਆ ਜੀ, ਬਹੁਤ ਵਧੀਆ ਗਰਮੀਆਂ ਦਾ ਇਹ ਜਿਹੜਾ ਫੇਸ ਪੈਕ ਹੈਗਾ, 100% ਤੁਹਾਨੂੰ ਇਹਦੇ ਰਿਜ਼ਲਟ ਮਿਲਣਗੇ, ਕਿਉਂਕਿ ਆਪਾਂ ਬਾਜ਼ਾਰੋਂ ਵੀ ਕਰੀਮਾਂ ਲੈ ਕੇ ਆਉਣੇ ਆ ਗਰਮੀਆਂ ਵਿੱਚ, ਹਨਾ, ਸਨਟੈਨ ਵਾਲੀਆਂ। ਹੁਣ ਗਰਮੀ ਆ ਗਈਆਂ, ਸਾਰੇ ਭੈਣਾਂ ਨੂੰ ਸੋਚ ਲੱਗ ਜਾਂਦੀ ਆ ਬਾਹਰ, ਜਿਨ੍ਹਾਂ ਨੇ ਡੇਲੀ ਡੇਲੀ ਜਾਣਾ ਹੁੰਦਾ, ਜੌਬ ਕਰਦੀਆਂ ਨੇ, ਹਨਾ, ਜਾਂ ਇਹ ਲਾਓ ਤੁਸੀਂ, ਬਹੁਤ ਵਧੀਆ ਪੈਕ ਹੈਗਾ। ਨਾਲੇ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਬਿਲਕੁਲ ਵੀ ਨੁਕਸਾਨ ਨਹੀਂ ਹੈਗਾ।
ਤੁਹਾਡੇ ਚਿਹਰੇ ਨੂੰ ਨਿਖਾਰੂਗਾ, ਜੋ ਵੀ ਦਾਗ ਨੇ, ਕਾਲਾਪਨ ਸਾਰਾ ਦੂਰ ਹੋ ਜਾਊਗਾ ਇਹਦੇ ਨਾਲ। ਪਰ ਪਹਿਲੀ ਵਾਰ 'ਚ ਦੇਖੋ ਕੋਈ ਰਿਜ਼ਲਟ ਨਹੀਂ ਮਿਲਦਾ ਹੁੰਦਾ ਹਨਾ, ਕਈਆਂ ਭੈਣਾਂ ਨੂੰ ਕਾਹਲੀ ਹੋ ਜਾਂਦੀ ਵੀ ਸਾਨੂੰ ਫਰਕ ਨਹੀਂ ਪਿਆ ਹਨਾ, ਪਰ ਕਈਆਂ ਦੀ ਸਕਿਨ ਦਾ ਵੀ ਹਿਸਾਬ ਹੁੰਦਾ। ਪਰ ਇਹਦੇ ਨਾਲ 100% ਤੁਹਾਨੂੰ ਜਿਵੇਂ ਆਰਾਮ ਮਿਲੂਗਾ। ਜਿਵੇਂ ਤੁਹਾਡੀ ਸਕਿਨ ਹਨਾ ਮੁਰਝਾ ਜਿਹੀ ਗਈ ਹੈਗੀ ਤੇ ਜਾਂ ਮਤਲਬ ਬਾਹਰ ਜਾਂਦੇ ਹਾਂ ਥੋੜ੍ਹੇ ਟਾਈਮ ਲਈ ਆਪਣੀ ਸਕਿਨ ਬਲੈਕ ਬਲੈਕ ਹੋ ਜਾਂਦੀ ਆ, ਤੁਹਾਨੂੰ ਬਹੁਤ ਜ਼ਿਆਦਾ ਰਿਲੀਫ ਮਿਲੂ ਇਸ ਚੀਜ਼ ਤੋਂ ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਮੈਂ ਬਿਲਕੁਲ ਧੁੱਪ ਦੇ ਵਿੱਚ ਜਾ ਹੀ ਨਹੀਂ ਸਕਦੀ ਸੀ, ਪਰ ਹੁਣ ਠੀਕ ਹੈਗਾ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ। ਤੇ ਬਾਕੀ ਦੇਖੋ ਲਾਉਂਦੇ ਸਾਰ ਹੀ, ਜੇ ਤੁਹਾਡੇ ਘਰੇ ਪਪੀਤਾ ਲੱਗਿਆ ਹੋਇਆ ਪੇੜ ਹਨਾ, ਮਤਲਬ ਕੱਚੇ ਆ, ਤਾਂ ਤੁਸੀਂ ਉਹਨੂੰ ਵੀ ਲਾ ਸਕਦੇ ਹੋ, ਪਰ ਉਹਨੂੰ ਤੁਸੀਂ ਨਾ ਦੁੱਧ ਦੇ ਵਿੱਚ ਪੇਸਟ ਬਣਾ ਲਿਓ ਉਹਦਾ। ਜਿਵੇਂ ਇਹ ਵਾਲਾ ਗਾ, ਇਹਨੂੰ ਤੁਸੀਂ ਬਿਨਾਂ ਦੁੱਧ ਤੋਂ ਹੀ ਪੇਸਟ ਬਣਾ ਕੇ ਚੌਲਾਂ ਦਾ ਆਟਾ ਮਿਕਸ ਕਰ ਦਿਓ, ਜਾਂ ਤੁਸੀਂ ਇਹਦੇ ਵਿੱਚ ਜਿਵੇਂ ਪਾਊਚ ਆਉਂਦੇ ਨੇ ਆਪਣੇ ਉਹਦੇ ਗ੍ਰੀਨ ਟੀ ਦੇ, ਉਹਨੂੰ ਥੋੜ੍ਹਾ ਜਿਹਾ ਗ੍ਰੀਨ ਟੀ ਦਾ ਇੱਕ ਪਾਊਚ ਲੈਣਾ, ਇੱਕ ਪਾਊਚ ਲੈ ਕੇ ਉਹਨੂੰ ਤੁਸੀਂ ਪੀਸ ਲੈਣਾ ਥੋੜ੍ਹਾ ਜਿਹਾ, ਕਿਉਂਕਿ ਥੋੜ੍ਹਾ ਜਿਹਾ ਹੁੰਦਾ ਨਾ ਦਰਦੜਾ ਜਿਹਾ ਹੁੰਦਾ, ਤਾਂ ਉਹਨੂੰ ਥੋੜ੍ਹਾ ਜਿਹਾ ਪੀਸ ਲਿਓ ਪੱਤੀਆਂ ਨੂੰ ਉਹਦੀਆਂ ਨੂੰ ਪੀਸ ਕੇ ਫਿਰ ਉਹਨੂੰ ਮਿਕਸ ਕਰ ਸਕਦੇ ਹੋ ਵਿੱਚ ਤੁਸੀਂ ਇਹਦੇ। ਜਿਵੇਂ ਮੈਂ ਚੌਲਾਂ ਦਾ ਆਟਾ ਕੀਤਾ, ਚੌਲਾਂ ਦਾ ਆਟਾ ਤਾਂ ਮਿਕਸ ਕਰਨਾ ਹੀ ਕਰਨਾ, ਤਾਂ ਤੁਸੀਂ ਕੌਫੀ ਵੀ ਇਹਦੇ ਵਿੱਚ ਜਿਹੜੀ ਉਹ ਕੌਫੀ ਸੌਰੀ ਉਹ ਗ੍ਰੀਨ ਟੀ ਨੇ ਪੱਤੀਆਂ ਨੇ ਜਿਹੜੀਆਂ, ਉਹ ਵੀ ਮਿਕਸ ਕਰ ਸਕਦੇ ਹੋ। ਲਓ ਜੀ, ਜ਼ਿਆਦਾ ਆਪਾਂ ਮਸਾਜ ਨਹੀਂ ਕਰਨੀ ਹੈਗੀ, ਬਸ ਲਾ ਕੇ ਹੀ ਛੱਡਣਾ, ਮਸਾਜ ਆਪਾਂ ਬਿਲਕੁਲ ਵੀ ਨਹੀਂ ਕਰਨੀ। ਬਸ ਇਦਾਂ ਲਾ ਕੇ ਆਪਾਂ ਇਹਨੂੰ ਇੱਕ ਮਾਸਕ ਦੀ ਤਰ੍ਹਾਂ ਛੱਡ ਦੇਵਾਂਗੇ 15 ਤੋਂ 20 ਮਿੰਟ ਦੇ ਲਈ। ਉਸ ਤੋਂ ਬਾਅਦ ਆਪਾਂ ਜਿਹੜੇ ਫੇਸ ਨੂੰ ਆਪਣੇ ਨੂੰ ਵਾਸ਼ ਕਰ ਲਵਾਂਗੇ ਠੰਡੇ ਪਾਣੀ ਨਾਲ, ਠੀਕ ਹੈ ਜੀ। ਲਓ ਜੀ, 15 ਮਿੰਟ ਹੋਣ ਵਾਲੇ ਨੇ, 1-2 ਮਿੰਟ ਹੀ ਬਾਕੀ ਨੇ ਤੇ ਪੂਰਾ ਟਾਈਟ ਜਿਹੜਾ ਪੈਕ ਇਹ ਸਕਿਨ ਨੂੰ ਇਹਨੇ ਟਾਈਟ ਕਰ ਦਿੱਤਾ, ਮਤਲਬ ਪੂਰਾ ਕਸਾਵ ਜਿਹੜਾ ਪਾ ਦਿੱਤਾ। ਤੇ ਇੱਕ ਚੀਜ਼ ਹੋਰ, ਥੋੜ੍ਹਾ ਹਲਕਾ ਤੁਹਾਨੂੰ ਮਹਿਸੂਸ ਹੋਊਗਾ, ਮਤਲਬ ਕਿ ਲੱਗੂਗਾ, ਲੜੂਗਾ ਇਹ ਫੇਸ ਤੇ, ਪਰ ਘਬਰਾਉਣਾ ਨਹੀਂ ਹੈਗਾ, ਠੀਕ ਆ ਜੀ। ਤੇ ਕੁਛ ਨਹੀਂ ਹੁੰਦਾ, ਹਲਕਾ ਜਿਹਾ ਲੱਗੂਗਾ, ਜਿਵੇਂ ਲੜੂਗਾ ਨਾ ਉੱਦਾਂ ਸਕਿਨ ਤੇ। ਤੇ ਇਹ ਬਸ 2 ਮਿੰਟਾਂ ਤੱਕ ਆਪਾਂ ਤੁਹਾਨੂੰ ਹੁਣ ਫੇਸ ਠੰਡੇ ਪਾਣੀ ਨਾਲ ਵਾਸ਼ ਕਰਕੇ ਦਿਖਾਉਣੇ ਆ। ਤੇ ਤੁਸੀਂ ਇਹਨੂੰ ਖਾ ਵੀ ਸਕਦੇ ਹੋ, ਖਾਣਾ ਵੀ ਜ਼ਰੂਰੀ ਆ, ਜਿਵੇਂ ਖਾ ਲਓ ਜਾਂ ਤੁਸੀਂ ਸ਼ੇਕ ਬਣਾ ਕੇ ਪੀ ਲਓ, ਸ਼ੇਕ ਵੀ ਬਣਾ ਕੇ ਪੀ ਸਕਦੇ ਆ। ਬਹੁਤ ਵਧੀਆ ਫਰੂਟ ਹੈ ਇਹ ਹਨਾ, ਢੂਹੀ ਨੂੰ ਸਾਡੀ ਨੂੰ ਕਾਫੀ ਜ਼ਿਆਦਾ ਮਤਲਬ ਠੀਕ ਕਰਦਾ ਇਹ, ਢੂਹੀ ਦੁਖਦੀ ਜਿਨ੍ਹਾਂ ਦੀ ਹਨਾ, ਉਹਦੇ ਲਈ ਵੀ ਬਹੁਤ ਵਧੀਆ ਹੈਗਾ ਇਹ। ਤੇ ਜ਼ਰੂਰ ਤੁਸੀਂ ਪੀਆ ਕਰੋ। ਸ਼ੂਗਰ ਦੇ ਮਰੀਜ਼ ਹੋ ਤਾਂ ਤੁਸੀਂ ਇਹਨੂੰ ਸ਼ੇਕ ਬਣਾ ਕੇ ਪੀਓ ਇਹਦਾ ਹਨਾ, ਜਾਂ ਉੱਦਾਂ ਖਾਓ, ਕਿਵੇਂ ਵੀ ਤੁਹਾਨੂੰ ਠੀਕ ਲੱਗਦਾ ਖਾਓ ਪੀਓ, ਫੇਸ ਤੇ ਲਗਾਓ ਹਨਾ। ਬਹੁਤ ਵਧੀਆ ਫਰੂਟ ਹੈ ਇਹ, ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਤੇ ਹੁਣ ਆਪਾਂ ਤੁਹਾਨੂੰ ਫੇਸ ਵਾਸ਼ ਕਰਕੇ ਦਿਖਾਉਂਦੇ ਆ, ਠੀਕ ਆ ਜੀ। ਬਾਕੀ ਤਾਂ ਤੁਹਾਨੂੰ ਦਿਖ ਹੀ ਰਿਹਾ ਹੋਣਾ, ਦੇਖੋ ਮੈਂ ਬਿਲਕੁਲ ਨੇੜੇ ਤੋਂ ਹੀ ਦਿਖਾ ਰਹੀ ਹਾਂ ਤੁਹਾਨੂੰ ਆਪਣਾ ਫੇਸ। ਤੇ ਚਲੋ ਜੀ, ਹੁਣ ਮੈਂ ਤੁਹਾਨੂੰ ਫੇਸ ਆਪਣਾ ਠੰਡੇ ਪਾਣੀ ਨਾਲ ਵਾਸ਼ ਕਰਕੇ ਦਿਖਾਉਂਦੀ ਹਾਂ। ਮਿਲਦੇ ਹਾਂ 1 ਮਿੰਟ 2 ਮਿੰਟ ਬਾਅਦ। ਜੀ ਹੁਣ ਆਪਾਂ ਚੱਲਦੇ ਹਾਂ ਬਾਹਰ, ਫੇਸ ਕਰਦੇ ਹਾਂ ਵਾਸ਼, ਤੇ ਪੂਰੇ 15 ਮਿੰਟ ਜਿਹੜੇ ਹੋ ਚੁੱਕੇ ਨੇ। ਜੀ ਦੁਪੱਟਾ ਪੁਰਾਣਾ ਲੈ ਲਿਆ, ਮੈਂ ਕਿਹਾ ਨਿਊ ਦੁਪੱਟਾ ਖਰਾਬ ਨਾ ਹੋ ਜਾਵੇ, ਇਹਦੇ ਨਾਲ ਦਾ ਸੀ ਜਿਹੜਾ। ਤੇ ਇਸ ਤਰ੍ਹਾਂ ਆਪਾਂ ਹਲਕੇ ਜਿਹੇ ਛਿੱਟੇ ਮਾਰ ਕੇ ਬਸ ਹਲਕੇ ਹੱਥਾਂ ਨਾਲ ਇਹਨੂੰ ਇਦਾਂ ਮਸਲ ਕੇ ਉਤਾਰ ਦੇਵਾਂਗੇ। ਦੇਖੋ ਫੇਸ ਬਾਹਰ ਐਵੇਂ ਕੋਈ ਕੈਮਰੇ ਤੇ ਫਿਲਟਰ ਨਹੀਂ, ਕੁਛ ਨਹੀਂ। ਦੇਖੋ, ਵਾਓ, ਬਹੁਤ ਸੋਹਣਾ ਰਿਜ਼ਲਟ ਮਿਲਿਆ। ਤਾਂ ਹੀ ਮੈਂ ਕੈਮਰਾ ਲੈ ਕੇ ਅੱਜ ਮੈਂ ਕਿਹਾ ਤੁਹਾਨੂੰ ਮੈਂ ਲਾਈਵ ਆਪਣਾ ਫੇਸ ਜਿਹੜਾ ਵਾਸ਼ ਕਰਕੇ ਦਿਖਾਉਂਗੀ। ਦੇਖੋ ਕਿੰਨਾ ਵਧੀਆ ਰਿਜ਼ਲਟ ਪਹਿਲੀ ਵਾਰ ਦੇ ਵਿੱਚ ਮਿਲਿਆ ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਦੇਖੋ ਐਨੀ ਸਕਿਨ ਟਾਈਟ ਤੇ ਚਮਕ ਰਹੀ ਹੈ, ਬਹੁਤ ਸੋਹਣਾ ਫੀਲ ਹੋ ਰਿਹਾ ਹੈਗਾ। ਹਮੇਸ਼ਾ ਠੰਡੇ ਪਾਣੀ ਨਾਲ ਹੀ ਵਾਸ਼ ਕਰਿਆ ਕਰੋ ਫੇਸ ਨੂੰ। ਤੇ ਲਓ ਜੀ, ਫੇਸ ਆਪਾਂ ਵਾਸ਼ ਕਰ ਲਿਆ ਤੇ ਅੰਦਰ ਚੱਲ ਕੇ ਆਪਾਂ ਸਾਫ਼ ਕਰਦੇ ਆ ਤੇ ਦੇਖੋ ਰਿਜ਼ਲਟ। ਗਰਮੀ ਲਈ ਬਹੁਤ ਵਧੀਆ ਪੈਕ ਆ, ਜ਼ਰੂਰ ਜ਼ਰੂਰ ਟਰਾਈ ਕਰਿਓ, ਲਾਇਓ। ਤੇ ਅੰਦਰ ਚੱਲ ਕੇ ਪਹਿਲਾਂ ਫੇਸ ਸਾਫ਼ ਕਰ ਲਈਏ, ਫਿਰ ਦੇਖਦੇ ਆ ਜੀ। ਕਾਟਨ ਦਾ ਦੁਪੱਟਾ ਮੇਰਾ ਇਹ, ਇਹਦੇ ਨਾਲ ਹੀ ਹਲਕੇ ਹਲਕੇ ਹੱਥਾਂ ਨਾਲ ਆਪਾਂ ਇਸ ਤਰ੍ਹਾਂ ਕੋਈ ਵੀ ਜਦੋਂ ਵੀ ਤੁਸੀਂ ਕੋਈ ਪੈਕ ਲਾਉਣੇ ਹੋ ਜਾਂ ਫੇਸ਼ੀਅਲ ਕਰਦੇ ਹੋ ਕੁਛ ਵੀ, ਤਾਂ ਇਸ ਤਰ੍ਹਾਂ ਟੈਪ ਟੈਪ ਕਰਕੇ ਨਾ ਇਸ ਤਰ੍ਹਾਂ ਹਲਕੇ ਹੱਥਾਂ ਨਾਲ ਦੱਬ ਦੱਬ ਕੇ ਆਪਣੇ ਫੇਸ ਨੂੰ ਸਾਫ਼ ਕਰਿਆ ਕਰੋ, ਐਵੇਂ ਰਗੜਿਆ ਨਾ ਕਰੋ। ਤੇ ਰਿਜ਼ਲਟ ਦੇਖੋ ਤੁਸੀਂ, ਪਹਿਲਾਂ ਵੀ ਮੇਰਾ ਫੇਸ ਦੇਖਿਆ ਤੇ ਹੁਣ ਵੀ ਮੇਰਾ ਫੇਸ ਦੇਖੋ ਕਿੰਨਾ ਜ਼ਿਆਦਾ ਮਤਲਬ ਗਲੋ ਕਰ ਰਿਹਾ ਫੇਸ। ਠੀਕ ਆ ਜੀ, ਜ਼ਰੂਰ ਟਰਾਈ ਕਰਿਓ ਤੇ ਦੱਸਿਓ ਮੈਨੂੰ ਕਮੈਂਟ ਬਾਕਸ ਦੇ ਵਿੱਚ ਲਿਖ ਕੇ ਵੀ ਤੁਹਾਨੂੰ ਇਹ ਪੈਕ ਸੱਚੀ ਕਿੰਨਾ ਵਧੀਆ ਲੱਗਿਆ, ਸੱਚ ਸੱਚ ਦੱਸਿਓ ਜੀ। ਤੇ ਠੀਕ ਆ ਜੀ, ਬਹੁਤ ਸੋਹਣਾ ਮਤਲਬ ਫੇਸ ਹੋ ਗਿਆ, ਬਹੁਤ ਸਾਫ਼ ਲੱਗਣ ਲੱਗ ਗਿਆ। ਮੈਨੂੰ ਤਾਂ ਐਂ ਲੱਗਦਾ ਵੀ ਮੇਰਾ। ਲਓ ਜੀ, ਲਾ ਸਕਦੇ ਹੋ ਜਿੰਨਾ ਭੈਣਾਂ ਨੇ ਲਾਉਣਾ ਇਹਨੂੰ। ਇਹ ਨਹੀਂ ਵੀ ਇਕੱਲੀਆਂ ਭੈਣਾਂ ਹੀ ਲਾ ਸਕਦੇ ਨੇ, ਭਰਾ ਵੀ ਲਾ ਸਕਦੇ ਨੇ। ਤੇ ਗਰਮੀਆਂ ਵਾਲਾ ਕਾ ਪੈਕ ਇਹ ਹਨਾ। ਤੇ ਥੋੜਾ ਹਲਕਾ ਤੁਹਾਨੂੰ ਬਸ ਜਦੋਂ ਲਾਵਾਂਗੇ ਉਦੋਂ ਜਲਨ ਜੀ ਮਹਿਸੂਸ ਹੋਊਗੀ, ਹਲਕੀ ਹਲਕੀ ਜੀ, ਪਰ ਘਬਰਾਉਣਾ ਨਹੀਂ, ਕੋਈ ਕੁਛ ਨਹੀਂ ਹੁੰਦਾ ਹੈਗਾ ਹਨਾ। ਤੇ ਉਹ ਸ਼ਾਇਦ ਇਹਦੇ ਵਿੱਚ ਐਪੈਜ਼ਾਈਨ ਹੁੰਦਾ ਨਾ, ਜਿਹੜੇ ਬੀਜ ਹੁੰਦੇ ਨੇ ਉਹਦੇ ਵਿੱਚ ਕਾਫੀ ਬੀਜ ਦੇ ਵਿੱਚ ਹੁੰਦਾ, ਇਹਦੇ ਪਪੀਤੇ ਦੇ ਵਿੱਚ ਵੀ ਹੁੰਦਾ ਹਨਾ। ਤੇ ਤਾਂ ਕਰਕੇ ਬੀਜ ਵਿੱਚ ਹੁੰਦਾ ਜ਼ਿਆਦਾ, ਹਾਂ ਬੀਜ ਵਿੱਚ ਹੁੰਦਾ। ਤਾਂ ਜਿਹੜੀ ਆਪਾਂ ਉਹ ਪਾਉਣੀ ਇਹਦੇ ਵਿੱਚ ਗ੍ਰੀਨ ਟੀ ਦੀਆਂ ਪੱਤੀਆਂ ਪਾਉਣੀਆਂ, ਉਹਨਾਂ ਵਿੱਚ ਵੀ ਐਪੇ ਐਜ਼ਾਈਨ ਜਿਹੜਾ ਕਾਫੀ ਉਹਦੇ ਵਿੱਚ ਹੁੰਦਾਗਾ, ਮਾਤਰਾ ਵਿੱਚ ਹੁੰਦਾਗਾ। ਤੇ ਠੀਕ ਆ ਜੀ, ਕਿ ਆਪਣੇ ਜਿਹੜੀ ਉਹ ਸਕਿਨ ਨੂੰ ਬਹੁਤ ਜ਼ਿਆਦਾ ਗਲੋ ਕਰਦਾ। ਠੀਕ ਆ ਜੀ, ਬਹੁਤ ਜ਼ਿਆਦਾ ਗਲੋ ਹੁੰਦੀ। ਦੇਖੋ ਤੁਸੀਂ, ਮੈਂ ਤਾਂ ਆਪਣਾ ਫੇਸ ਹੀ ਦੇਖੀ ਜਾਂਦੀ, ਬਹੁਤ ਸੋਹਣਾ ਹੋ ਗਿਆ ਸੱਚੀ। ਇਦੋਂ ਵਧੀਆ ਮੈਂ ਮਤਲਬ ਦੇਖਿਆ ਨਹੀਂ ਹੈਗਾ ਵੀ ਕੋਈ ਪੈਕ ਆ ਪਪੀਤੇ ਦਾ। ਆਪਾਂ ਪਪਾਇਆ ਦਾ ਲੈ ਕੇ ਆਉਣੇ ਆ, ਫੇਸ ਵਾਸ਼ ਲੈ ਕੇ ਆਉਣੇ ਆ ਹਨਾ ਆਪਾਂ ਰੈਡੀਮੇਡ, ਉਹ ਵੀ ਸਭ ਤੋਂ ਵਧੀਆ ਹੁੰਦਾਗਾ। ਤੇ ਕਈ ਕੰਪਨੀਆਂ ਦੇ ਵਿੱਚ ਆਉਂਦੇ ਨੇਗੇ ਹਨਾ, ਲੈ ਕੇ ਆਉਣੇ। ਪਪਾਇਆ ਦਾ ਸਭ ਤੋਂ ਵਧੀਆ ਹੁੰਦਾ, ਹੋਰ ਮਤਲਬ ਫੇਸ ਵਾਸ਼ਾਂ ਦੇ ਨਾਲੋਂ ਪਪਾਇਆ ਦਾ ਸਭ ਤੋਂ ਬੈਸਟ ਹੁੰਦਾ ਗਾ। ਪਰ ਜੇ ਤੁਸੀਂ ਇਸ ਤਰ੍ਹਾਂ ਫਰੂਟ ਨੂੰ ਹੀ ਪਪਾਇਆ, ਪਪੀਤੇ ਦੇ ਨੂੰ ਹਨਾ, ਆਪਾਂ ਪਪੀਤਾ ਫਰੂਟ ਨੂੰ ਹੀ ਲਾਉਣੇ ਆਂਗੇ ਇਸ ਤਰ੍ਹਾਂ ਪੈਕ ਬਣਾ ਕੇ, ਉਹ ਉਸ ਤੋਂ ਵੀ ਵਧੀਆ ਰਿਜ਼ਲਟ ਮਿਲਦਾ। ਦੇਖੋ, ਬਸ ਇਹਨੂੰ ਆਪਾਂ ਇੱਕ ਹਫ਼ਤੇ ਤੋਂ ਵੱਧ ਨਹੀਂ ਰੱਖ ਸਕਦੇ। ਤੇ ਚਲੋ ਜੀ ਠੀਕ ਆ, ਦੱਸਿਓ ਤੁਸੀਂ ਹਨਾ ਰਿਜ਼ਲਟ ਆਪਣੇ, ਕਰਿਓ ਮੇਰੇ ਨਾਲ ਸ਼ੇਅਰ ਵੀ ਤੁਹਾਨੂੰ ਲਾ ਕੇ ਵੀ ਕਿਸ ਤਰ੍ਹਾਂ ਲੱਗਿਆ, ਤਾਂ ਜਿਵੇਂ ਮੈਂ ਲਾਇਆ ਤੁਹਾਨੂੰ ਕੀ ਫਰਕ ਲੱਗਿਆ ਹਨਾ, ਦੱਸਿਓ। ਦੇਖੋ, ਕੋਈ ਆਪਾਂ ਫਿਲਟਰ ਨਹੀਂ ਲਾਉਂਦੇ, ਕੁਝ ਨਹੀਂ ਕਰਿਆ ਹੋਇਆ, ਲਾਈਵ ਆ ਬਿਲਕੁਲ। ਮੈਂ ਤੁਹਾਨੂੰ ਦਿਖਾ ਰਹੀ ਹਾਂ ਆਪਣਾ ਫੇਸ ਵਾਸ਼ ਵੀ ਕਰਕੇ ਬਾਹਰ ਦਿਖਾਇਆ ਤੁਹਾਨੂੰ ਆਪਣਾ ਫੇਸ ਵੀ ਕਿੰਨਾ ਕੁ ਜ਼ਿਆਦਾ ਨਿਖਾਰ ਹੋਇਆ। ਤੇ ਹੋਰ ਕੁਝ ਲਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ। ਵੀਕ ਦੇ ਵਿੱਚ ਇਹਨੂੰ 4 ਵਾਰ ਲਗਾਓ, ਬਾਹਰ ਜਾਓ, ਕੋਈ ਟੈਨਸ਼ਨ ਨਹੀਂ, ਕੋਈ ਸਨ ਟੈਨ ਨਹੀਂ, ਕੋਈ ਚਿਹਰਾ ਮੁਰਝਾਉਂਦਾ ਨਹੀਂ ਹੈਗਾ ਹਨਾ, ਤੇ ਖਿਲਿਆ ਖਿਲਿਆ ਚਿਹਰਾ ਰਹੂਗਾ। ਤੇ ਆਪਣੇ ਆਸ-ਪਾਸ ਦੇ ਲੋਕ ਵੀ ਆਪਾਂ ਨੂੰ ਆਂਢੀ ਗੁਆਂਢੀ ਲਾ ਲਓ ਪੁੱਛਣਗੇ ਵੀ ਕਿੱਥੋਂ ਤੁਸੀਂ ਕੀ ਵਰਤ ਰਹੇ ਹੋ ਆਪਣੇ ਫੇਸ ਲਈ ਹਨਾ, ਇੰਨਾ ਵਧੀਆ ਹੈਗਾ। ਤੇ ਚਲੋ ਜੀ, ਮਿਲਦੇ ਫਿਰ ਆਪਾਂ ਇੱਕ ਵਧੀਆ ਜੀ ਕੱਲ ਨੂੰ ਤੁਹਾਨੂੰ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.